ਭੈਰੋ ਮਹੱਲਾ ਪੰਜਵਾਂ। ਮੋਹਿ ਦੁਹਾਗਨ ਆਪ ਸ਼ਿੰਗਾਰੀ, ਰੂਪ ਰੰਗ ਦੇ ਨਾਮ ਸਵਾਰੀ। ਮਿਟਿਓ ਦੁਖ ਅਰ ਸਗਲ ਸੰਤਾਪ, ਗੁਰ ਹੋਏ ਮੇਰੇ ਮਾਈ ਬਾਪ। ਸਖੀ ਸਹੇਰੀ ਮੇਰਾ ਗ੍ਰਸਤ ਆਨੰਦ, ਕਰ ਕਿਰਪਾ ਭੇਟੇ ਮੋਹਿ ਕੰਤ। ਰਹਾਉ। ਤਪਤ ਬੁਝੀ ਪੂਰਨ ਸਭ ਆਸਾ, ਮਿਟੇ ਅੰਧੇਰ ਭਏ ਪਰਗਾਸਾ। ਅਨਹਦ ਸ਼ਬਦ ਅਚਰਜ ਬਿਸਮਾਦ, ਗੁਰ ਪੂਰਾ ਪੂਰਾ ਪ੍ਰਸਾਦ। ਜਾ ਕੋ ਪ੍ਰਗਟ ਭਏ ਗੋਪਾਲ, ਤਾਂ ਕੈ ਦਰਸ਼ਨ ਸਦਾ ਨਿਹਾਲ। ਸਰਬ ਗੁਣਾ ਤਾਂ ਕੈ ਬਹੁਤ ਨਿਧਾਨ, ਜਾਂ ਕੋ ਸਤਿਗੁਰ ਦੀਓ ਨਾਮ। ਜਾਂ ਕੋ ਭੇਟਿਓ ਠਾਕੁਰ ਆਪਣਾ, ਮਨ ਤਨ ਸੀਤਲ ਹਰ ਹਰ ਜਪਣਾ। ਕਹੋ ਨਾਨਕ ਜੋ ਜਨ ਪ੍ਰਭ ਭਾਏ, ਤਾਂ ਕੀ ਰੇਨ ਬਿਰਲਾ ਕੋ ਪਾਏ। ਭੈਰੋ ਮਹੱਲਾ ਪੰਜਵਾਂ। ਚਿਤਵਤ ਪਾਪ ਨਾ ਆਲਕ ਆਵੈ, ਬੇਸਵਾ ਭਜਤ ਕਿਛ ਨਹਿ ਸਰਮਾਵੈ। ਸਾਰੋ ਦਿਨ ਸਮਜੂਰੀ ਕਰੈ, ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੈ। ਮਾਇਆ ਲਗ ਭੂਲੋ ਸੰਸਾਰ, ਆਪ ਭੁਲਾਇਆ ਭੁਲਾਵਣ ਹਾਰੈ। ਰਾਚ ਰਹਿਆ ਬਿਰਥਾ ਬਿਵਹਾਰ। ਰਹਾਉ। ਪੇਖਤ ਮਾਇਆ ਰੰਗ ਬਿਹਾਏ, ਗੜਬੜ ਕਰੈ ਕੌਡੀ ਰੰਗ ਲਾਏ। ਅੰਧ ਬਿਵਹਾਰ ਬੰਧ ਮਨ ਧਾਵੈ, ਕਰਨੈ ਹਾਰ ਨਾ ਜੀ ਮਹਿ ਆਵੈ। ਕਰਤ ਕਰਤ ਇਵ ਹੀ ਦੁਖ ਪਾਇਆ, ਪੂਰਨ ਹੋਤ ਨਾ ਕਾਰਜ ਮਾਇਆ। ਕਾਮ ਕ੍ਰੋਧ ਲੋਭ ਮਨ ਲੀਨਾ, ਤੜਫ ਮੂਆ ਜਿਉ ਜਲ ਬਿਨ ਮੀਨਾ। ਜਿਸ ਕੇ ਰਾਖੇ ਹੋਏ ਹਰਿ ਆਪ, ਹਰ ਹਰ ਨਾਮ ਸਦਾ ਜਪ ਜਾਪ। ਸਾਧ ਸੰਗ ਹਰ ਕੇ ਗੁਣ ਗਾਇਆ, ਨਾਨਕ ਸਤਿਗੁਰ ਪੂਰਾ ਪਾਇਆ। ਭੈਰੋ ਮਹੱਲਾ ਪੰਜਵਾਂ। ਆਪਣੀ ਦਇਆ ਕਰੇ ਸੋ ਪਾਏ, ਹਰ ਕਾ ਨਾਮ ਮਨ ਵਸਾਏ। ਸਾਚ ਸ਼ਬਦ ਹਿਰਦੇ ਮਨ ਮਾਹੇ, ਜਨਮ ਜਨਮ ਕੇ ਕਿਲ ਵਿਖ ਜਾਏ। RAM ਨਾਮ ਜੀ ਕੋ ਆਧਾਰ, ਗੁਰ ਪ੍ਰਸਾਦ ਜਪੋ ਨਿਤ ਭਾਈ। ਤਾਰ ਲਏ ਸਾਗਰ ਸੰਸਾਰ। ਰਹਾਉ। ਜਿਨ ਕੋ ਲਿਖਿਆ ਹਰ ਇਹੋ ਨਿਧਾਨ,
ਸੇ ਜਨ ਦਰਗਾਹ ਪਾਵਹਿ ਮਾਨ।
ਸੂਖ ਸਹਿਜ ਆਨੰਦ ਗੁਣ ਗਾਓ, ਆਗੈ ਮਿਲੈ ਨ ਥਾਵੇਂ ਥਾਉ। ਜੁਗਾਹ ਜਗੰਤਰ ਇਹੋ ਤਤ ਸਾਰ, ਹਰ ਸਿਮਰਨ ਸਾਚਾ ਵਿਚਾਰ। ਜਿਸ ਲੜ ਲਾਏ ਲਏ ਸੋ ਲਾਗੈ, ਜਨਮ ਜਨਮ ਕਾ ਸੋਇਆ ਜਾਗੈ। ਤੇਰੇ ਭਗਤ ਭਗਤਨ ਕਾ ਆਪ, ਆਪਣੀ ਮਹਿਮਾ ਆਪੇ ਜਾਪ। ਜੀ ਜੰਤ ਸਭ ਤੇਰੇ ਹਾਥ, ਨਾਨਕ ਕੇ ਪ੍ਰਭ ਸਦ ਹੀ ਸਾਥ। ਭੈਰੋਂ ਮਹੱਲਾ ਪੰਜਵਾਂ। ਨਾਮ ਹਮਾਰੈ ਅੰਤਰ ਜਾਮੀ, ਨਾਮ ਹਮਾਰੈ ਆਵੈ ਕਾਮੀ। ਰੋਮ ਰੋਮ ਰਵਿਆ ਹਰ ਨਾਮ, ਸਤਿਗੁਰ ਪੂਰੈ ਕੀਨੋ ਦਾਨ। ਨਾਮ ਰਤਨ ਮੇਰੈ ਭੰਡਾਰ, ਅਗਮ ਅਮੋਲਾ ਅਪਰ ਅਪਾਰ। ਰਹਾਉ। ਨਾਮ ਹਮਾਰੈ ਨਿਹਚਲ ਧਨੀ, ਨਾਮ ਕੀ ਮਹਿਮਾ ਸਭ ਮਹਿ ਬਣੀ। ਨਾਮ ਹਮਾਰੈ ਪੂਰਾ ਸਾਹ, ਨਾਮ ਹਮਾਰੈ ਬੇਪਰਵਾਹ। ਨਾਮ ਹਮਾਰੈ ਭੋਜਨ ਭਾਉ, ਨਾਮ ਹਮਾਰੈ ਮਨ ਕਾ ਸੁਆਉ। ਨਾਮ ਨਾ ਵਿਸਰੈ ਸੰਤ ਪ੍ਰਸਾਦ, ਨਾਮ ਲੈਤ ਅਨਹਦ ਪੂਰੇ ਨਾਦ। ਪ੍ਰਭ ਕਿਰਪਾ ਤੇ ਨਾਮ ਨਉ ਨਿਧ ਪਾਈ, ਗੁਰ ਕਿਰਪਾ ਤੇ ਨਾਮ ਸਿਉ ਬਨ ਆਈ। ਧਨਵੰਤੇ ਸੇਈ ਪ੍ਰਧਾਨ, ਨਾਨਕ ਜਾ ਕੈ ਨਾਮ ਨਿਧਾਨ। ਭੈਰੋਂ ਮਹੱਲਾ ਪੰਜਵਾਂ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰੇ ਜੀ ਪ੍ਰਾਨ ਸੁਖ ਦਾਤਾ। ਤੂੰ ਮੇਰਾ ਠਾਕੁਰ ਹਉ ਦਾਸ ਤੇਰਾ, ਤੁਝ ਬਿਨ ਅਵਰ ਨਹੀਂ ਕੋ ਮੇਰਾ। ਕਰ ਕਿਰਪਾ ਕਰੋ ਪ੍ਰਭ ਦਾਤ, ਤੁਮਰੀ ਉਸਤਤ ਕਰੋ ਦਿਨ ਰਾਤ। ਰਹਾਉ। ਹਮ ਤੇਰੇ ਜੰਤ ਤੂੰ ਬਜਾਵਨ ਹਾਰਾ, ਹਮ ਤੇਰੇ ਭਿਖਾਰੀ ਦਾਨ ਦੇ ਦਾਤਾਰਾ। ਤਉ ਪ੍ਰਸਾਦ ਰੰਗ ਰਸ ਮਾਣੇ, ਘਟ ਘਟ ਅੰਤਰ ਤੁਮੈ ਸਮਾਣੇ। ਤੁਮਰੀ ਕਿਰਪਾ ਤੇ ਜਪੀਐ ਨਾਉ, ਸਾਧ ਸੰਗ ਤੁਮਰੇ ਗੁਣ ਗਾਉ। ਤੁਮਰੀ ਦਇਆ ਤੇ ਹੋਏ ਦਰਦ ਬਨਾਸ, ਤੁਮਰੀ ਮਇਆ ਤੇ ਕਮਲ ਬਿਗਾਸ। ਹਉ ਬਲਿਹਾਰ ਜਾਉ ਗੁਰਦੇਵ, ਸਫਲ ਦਰਸ਼ਨ ਜਾ ਕੀ ਨਿਰਮਲ ਸੇਵ। ਦਇਆ ਕਰੋ ਠਾਕੁਰ ਪ੍ਰਭ ਮੇਰੇ, ਗੁਣ ਗਾਵੈ ਨਾਨਕ ਨਿਤ ਤੇਰੇ। ਭੈਰੋ ਮਹੱਲਾ ਪੰਜਵਾਂ। ਸਭ ਤੇ ਊਚ ਜਾ ਕਾ ਦਰਬਾਰ, ਸਦਾ ਸਦਾ ਤਾਂ ਕੋ ਜੋਹਾਰ। ਊਚੇ ਤੇ ਊਚਾ ਜਾ ਕਾ ਥਾਨ, ਕੋਟ ਅਗਾ ਮਿਟਹਿ ਹਰ ਨਾਮ। ਤਿਸ ਸਰਨਾਈ ਸਦਾ ਸੁਖ ਹੋਏ, ਕਰ ਕਿਰਪਾ ਜਾ ਕੋ ਮੇਲੈ ਸੋਏ। ਰਹਾਉ। ਜਾਂ ਕੇ ਕਰਤਬ ਲਖੇ ਨਾ ਜਾਹੇ, ਜਾ ਕਾ ਪ੍ਰਵਾਸਾ ਸਭ ਘਟ ਮਾਹੇ। ਪ੍ਰਗਟ ਭਇਆ ਸਾਧੂ ਕੈ ਸੰਗ, ਭਗਤ ਅਰਾਧਹਿ ਅਨ ਦਿਨ ਰੰਗ। ਦੇਂਦੇ ਤੋਟ ਨਹੀਂ ਭੰਡਾਰ, ਖਿਨ ਮਹਿ ਥਾਪਿਓ ਥਾਪਨ ਹਾਰ। ਜਾ ਕਾ ਹੁਕਮ ਨਾ ਮੇਟੈ ਕੋਏ, ਸਿਰ ਪਾਤਸ਼ਾਹ ਸਾਚਾ ਸੋਏ। ਜਿਸ ਕੀ ਓਟ ਤਿਸੈ ਕੀ ਆਸਾ, ਦੁਖ ਸੁਖ ਹਮਰਾ ਤਿਸ ਹੀ ਪਾਸਾ। ਰਾਖ ਲੀਨੋ ਸਭ ਜਨ ਕਾ ਪੜਦਾ, ਨਾਨਕ ਤਿਸ ਕੀ ਉਸਤਤ ਕਰਦਾ। ਭੈਰੋਂ ਮਹੱਲਾ ਪੰਜਵਾਂ। ਰੋਵਨ ਹਾਰੀ ਰੋਜ ਬਨਾਇਆ, ਬਲਨ ਬਰਤਨ ਕੋ ਸੰਬੰਧ ਚਿਤ ਆਇਆ। ਬੂਝ ਬੈਰਾਗ ਕਰੇ ਜੇ ਕੋਏ, ਜਨਮ ਮਰਨ ਫਿਰ ਸੋਗ ਨਾ ਹੋਏ। ਵਿਖਿਆ ਕਾ ਸਭ ਧੰਦ ਪਸਾਰ, ਵਿਰਲੇ ਕੀਨੋ ਨਾਮ ਆਧਾਰ। ਰਹਾਉ। ਤ੍ਰਿਵਿਦ ਮਾਇਆ ਰਹੀ ਬਿਆਪ, ਜੋ ਲਪਟਾਨੋ ਤਿਸ ਦੂਖ ਸੰਤਾਪ। ਸੁਖ ਨਾਹੀ ਬਿਨ ਨਾਮ ਧਿਆਏ, ਨਾਮ ਨਿਧਾਨ ਬੜ ਭਾਗੀ ਪਾਏ। ਸਵਾਂਗੀ ਸਿਉ ਜੋ ਮਨ ਰੀਝਾਵੈ, ਸਵਾਂਗ ਉਤਾਰਿਐ ਫਿਰ ਪਛਤਾਵੈ। ਮੇਘ ਕੀ ਛਾਇਆ ਜੈਸੇ ਬਰਤਨ ਹਾਰ, ਤੈਸੋ ਪਰਪੰਚ ਮੋਹ ਬੇਕਾਰ। ਏਕ ਵਸਤ ਜੇ ਪਾਵੈ ਕੋਏ, ਪੂਰਨ ਕਾਜ ਤਾਹੀ ਕਾ ਹੋਏ। ਗੁਰ ਪ੍ਰਸਾਦ ਜਿਨ ਪਾਇਆ ਨਾਮ, ਨਾਨਕ ਆਇਆ ਸੋ ਪਰਵਾਨ। ਭੈਰੋਂ ਮਹੱਲਾ ਪੰਜਵਾਂ। ਸੰਤ ਕੀ ਨਿੰਦਾ ਜੋਨੀ ਭਵਨਾ, ਸੰਤ ਕੀ ਨਿੰਦਾ ਰੋਗੀ ਕਰਨਾ। ਸੰਤ ਕੀ ਨਿੰਦਾ ਦੂਖ ਸਹਾਮ, ਡਾਨ ਦੈਤ ਨਿੰਦਕ ਕੋ ਜਾਮ। ਸੰਤ ਸੰਗ ਕਰਹਿ ਜੋ ਬਾਦ, ਤਿਨ ਨਿੰਦਕ ਨਾਹੀ ਕਿਸ ਸਾਦ। ਰਹਾਉ। ਭਗਤ ਕੀ ਨਿੰਦਾ ਕੰਧ ਛੇਦਾਵੈ, ਭਗਤ ਕੀ ਨਿੰਦਾ ਨਰਕ ਪੁੰਚਾਵੈ। ਭਗਤ ਕੀ ਨਿੰਦਾ ਗਰਭ ਮਹਿ ਗਲੈ, ਭਗਤ ਕੀ ਨਿੰਦਾ ਰਾਜ ਤੇ ਟਲੈ। ਨਿੰਦਕ ਕੀ ਗਤ ਕਤਹੂ ਨਾਹੀ, ਆਪ ਬੀਜ ਆਪੇ ਹੀ ਖਾਹੇ। ਚੋਰ ਜਾਰ ਜੁਆਰ ਤੇ ਬੁਰਾ, ਅਣਹੋਂਦਾ ਭਾਰ ਨਿੰਦਕ ਸਿਰ ਧਰਾ। ਪਾਰ ਬ੍ਰਹਮ ਕੇ ਭਗਤ ਨਿਰਵੈਰ, ਸੋ ਨਿਸਤਰੈ ਜੋ ਪੂਜੈ ਪੈਰ। ਆਦ ਪੁਰਖ ਨਿੰਦਕ ਭੁਲਾਇਆ, ਨਾਨਕ ਕਿਰਤ ਨਾ ਜਾਏ ਮਿਟਾਇਆ। ਭੈਰੋਂ ਮਹੱਲਾ ਪੰਜਵਾਂ। ਨਾਮ ਹਮਾਰੈ ਬੇਦ ਅਰ ਨਾਦ, ਨਾਮ ਹਮਾਰੈ ਪੂਰੇ ਕਾਜ। ਨਾਮ ਹਮਾਰੈ ਪੂਜਾ ਦੇਵ, ਨਾਮ ਹਮਾਰੈ ਗੁਰ ਕੀ ਸੇਵ। ਗੁਰ ਪੂਰੈ ਦ੍ਰਿੜਿਓ ਹਰ ਨਾਮ, ਸਭ ਤੇ ਊਤਮ ਹਰ ਹਰ ਕਾਮ। ਰਹਾਉ। ਨਾਮ ਹਮਾਰੈ ਮੱਜਨ ਇਸ਼ਨਾਨ, ਨਾਮ ਹਮਾਰੈ ਪੂਰਨ ਦਾਨ। ਨਾਮ ਲੈਤ ਤੇ ਸਗਲ ਪਵੀਤ, ਨਾਮ ਜਪਤ ਮੇਰੇ ਭਾਈ ਮੀਤ। ਨਾਮ ਹਮਾਰੈ ਸੌਣ ਸੰਜੋਗ, ਨਾਮ ਹਮਾਰੈ ਤ੍ਰਿਪਤ ਸੁਭੋਗ। ਨਾਮ ਹਮਾਰੈ ਸਗਲ ਆਚਾਰ, ਨਾਮ ਹਮਾਰੈ ਨਿਰਮਲ ਬਿਵਹਾਰ। ਜਾਂ ਕੈ ਮਨ ਵਸਿਆ ਪ੍ਰਭ ਏਕ, ਸਗਲ ਜਨਾ ਕੀ ਹਰ ਹਰ ਟੇਕ। ਮਨ ਤਨ ਨਾਨਕ ਹਰ ਗੁਣ ਗਾਓ, ਸਾਧ ਸੰਗ ਜਿਸ ਦੇਵੈ ਨਾਉ। ਭੈਰੋ ਮਹੱਲਾ ਪੰਜਵਾਂ। ਨਿਰਧਨ ਕੋ ਤੁਮ ਦੇਵੋ ਧਨਾ, ਅਨਕ ਪਾਪ ਜਾਹੇ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵੋ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਨ ਹਾਰ ਸੁਆਮੀ। ਤਾਂ ਤੇ ਬਿਰਥਾ ਕੋਏ ਨਾ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਟਾਵੋ ਪ੍ਰਭ ਸੋਗ। ਨਥਾਵੇਂ ਕੋ ਤੁਮ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਨਮਾਣੇ ਕੋ ਪ੍ਰਭ ਦੇਤੋ ਮਾਨ, ਮੂੜ ਮੁਗਧ ਹੋਏ ਚਤਰ ਸੁਗਿਆਨ। ਸਗਲ ਭਿਆਨ ਕਾ ਭਉ ਨਸੈ, ਜਨ ਆਪਣੇ ਕੈ ਹਰ ਮਨ ਬਸੈ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰਿ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੈ ਲਾਏ, ਨਾਨਕ ਸਾਧੂ ਸੰਗ ਸਮਾਏ। ਪੈਰੋਂ।